ਰੇ ਲੰਬੇ ਅਰਸੇ ਤੋਂ ਮੈਂ ਖਾਮੋਸ਼ ਹੀ ਹਾਂ ਕਹਿੰਦੇ ਬੋਲਣ ਵਾਲੋ ਚੁੱਪ ਚੰਗੇਰੀ ਚੁੱਪ ਚ ਹੈ ਸੋ ਪਰਦਾ ਜੇ ਮਨਸੂਰਾ ਚੁੱਪ ਕਰ ਰਿਹਾਂਦਾ ਸੂੜੀ ਕਾਸ ਨ ਚੜਦਾ ਪਿਛਲੇ ਲੰਬੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਔਰ ਮੈਂ ਖਾਮੋਸ਼ ਇਸ ਕਰਕੇ ਸੀ ਕਿ ਸ਼ਾਇਦ ਖਾਮੋਸ਼ੀ ਹੀ ਬਿਹਤਰ ਹੈ ਪਰ ਹਾਲਾਤ ਐਸੇ ਹੋ ਗਏ ਦੋਸਤ ਨੇ ਕਿਹਾ ਕਿ ਕਮ ਸੇ ਕਮ ਇਸ ਮੌਜੂਦੇ ਇਸ ਮਜ਼ਮੂਨ ਤੇ ਇਸ ਟੌਪਿਕ ਤੇ ਬੋਲਣਾ ਜ਼ਰੂਰੀ ਹੈ ਦੇਖੋ ਇੱਕ ਤੁਸੀਂ ਫਿਜ਼ਾ ਨੂੰ ਨਹੀਂ ਬਣ ਸਕਦੇ ਹਵਾ ਨੂੰ ਨਹੀਂ ਬਣ ਸਕਦੇ ਖੁਸ਼ਬੂ ਨੂੰ ਨਹੀਂ ਬਣ ਸਕਦੇ ਔਰ ਜ਼ਮੀਨ ਤੇ ਬਾਰਡਰ ਬਣ ਸਕਦੇ ਆਕਾਸ਼ ਔਰ ਆਵਾਜ਼ ਪੰਛੀ ਇਹਨਾਂ ਨੂੰ ਨਹੀਂ ਬਣ ਸਕਦੇ ਇਸ ਕਰਕੇ ਦਲਜੀਤ ਸਿੰਘ ਛੋਟੇ ਜਿਹੇ ਪਿੰਡ ਚੋਂ ਬਲਕਿ ਇੱਕ ਖਾਸ ਪਿੰਡ ਚੋਂ ਮੈਂ ਗਵਾਂਗਾ ਦਸਾਂਜਾ ਚ ਪੈਦਾ ਹੋਏ ਪਿੰਡਾ ਥਾਵਾਂ ਤੇ ਪੈਦਾ ਹੋ ਕੇ ਔਰ ਇਨਾ ਨਾਮ ਜਦੋਂ ਮੈਂ 83 ਚ ਗਿਆ ਪਹਿਲੀ ਵਾਰੀ ਕੈਨੇਡਾ ਉਦੋਂ ਮਾਈਕਲ ਜੈਕਸਨ ਸਾਹਿਬ ਦਾ ਬੜਾ ਨਾਮ ਸੀ ਫਿਰ ਹੋਰ ਆਉਂਦੇ ਗਏ ਮੈਡੋਨਾ ਵਗੈਰਾ ਵਾਟ ਏਵਰ ਸੋ ਮਨੀ ਆਰਟਿਸਟ ਪਰ ਮਾਈਕਲ ਜੈਕਸਨ ਕਮਾਲ ਸੀ ਪੰਜਾਬੀ ਫੀਲਡ ਵਿੱਚ ਅਗਰ ਪਪੂਲਾਰਿਟੀ ਨੂੰ ਇੱਕ ਮੀਟਰ ਇੱਕ ਕਨਸਲਟੀ ਇੱਕ ਪਰਖ ਮੰਨੀ ਜਾਵੇ ਕਿ ਜੇ ਰਿਕਾਰਡ ਜਾਂ ਟਾਰਗੇਟ ਮੰਨਿਆ ਜਾਵੇ ਤੇ ਹਿਸਟਰੀ ਦੇ ਵਿੱਚ ਸਾਡੇ ਪੰਜਾਬੀ ਗਾਇਆਂ ਚ ਪੰਜਾਬੀ ਆਰਟਿਸਟਾਂ ਚ ਇੰਨੀਆਂ ਮੰਜ਼ਲਾਂ ਕਿਸੇ ਨੇ ਸਰ ਨਹੀਂ ਕੀਤੀਆਂ ਜਿੱਥੇ ਦਿਲਜੀਤ ਜੀ ਪਹੁੰਚ ਗਏ ਆ ਉਹ ਇੱਕ ਪਿੰਡ ਦੇ ਨਹੀਂ ਸਾਡੇ ਨੇਰੇ ਪੰਜਾਬ ਦੇ ਨਹੀਂ ਪੂਰੇ ਭਾਰਤ ਦਾ ਫਖਰ ਬਣ ਗਏ ਸੋ ਸਾਰਿਆਂ ਨੂੰ ਜਿੱਥੇ ਪੰਜਾਬੀਆਂ ਨੂੰ ਮਾਣ ਹੈ ਸਾਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਹੈ ਦੂਜੀ ਗੱਲ ਇਹ ਹੈ ਕਿ ਆਰਟਿਸਟ ਜਿਹੜੇ ਲੋਗ ਹੈ ਐਕਟਰ ਲੋਗ ਹੋਰ ਜਿਹੜੇ ਸੰਜੀਦਾ ਜਿਹੜਾ ਕਹਿੰਦੇ ਨੇ ਜਿਹੜੇ ਸੋਚਦੇ ਨੇ ਨਾ ਤੇਰੇ ਆਜ਼ਾਦ ਬੰਦੋ ਕੀ ਨਾ ਇਹ ਦੁਨੀਆ ਨਾ ਉਹ ਦੁਨੀਆ ਯਹਾਂ ਮਰਨੇ ਦੀ پابੰਦੀ ਵਹਾਂ ਜੀਨੇ ਦੀ پابੰਦੀ ਜਿਹੜੇ ਲੋਕ ਸਹਿਰਦ ਨੇ ਮਾਰਿਫਤ ਨੂੰ ਸਮਝਦੇ ਨੇ ਸੂਫੀਜ਼ਮ ਨੂੰ ਸਮਝਦੇ ਨੇ ਉਹ ਤਾਂ ਵੈਸੇ ਹੀ ਸਾਰੀ ਉਮਤ ਲਈ ਦੁਆ ਕਰਦੇ ਆਏ ਮੇਰੇ ਮਾਲਕ ਸਮਝਾਇਆ ਵੀ ਇਹ ਹੀ ਗਿਆ ਕਿ ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ ਨੋ ਡਾਊਟ ਬਹੁਤ ਵੱਡਾ ਦੁਖਾਂਤ ਵਾਪਰਿਆ ਪਹਿਲਗਾਮ ਚ ਆਪ ਸਾਰਿਆਂ ਨੇ ਇੰਨੇ ਹੰਝੂ ਇੰਨੇ ਗਮਜ਼ਦਾ ਹੋ ਗਏ ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ ਇਹ ਫੇਰ ਵੀ ਸ਼ੁਕਰ ਕੀਤਾ ਚਲੋ 2 ਦਿਨ ਜੰਗ ਲੱਗੀ ਔਰ ਦੋਨੇ ਹੀ ਕੰਟਰੀਆਂ ਦੇ ਹੈੱਡ ਜਾਂ ਜਿਹੜੇ-ਜਿਹੜੇ ਵੀ ਉਹਦੇ ਨਾਲ ਰਿਲੇਟਡ ਆ ਸੀ ਮੈਂ ਤਾਂ ਕਿੰਨਾ ਸ਼ੁਕਰ ਕਰਉ 2 ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੋਂ ਰੋਕ ਹੋਣੀ ਸੀ ਨਾ ਉਹਨਾਂ ਤੋਂ ਤੇ ਬੇਕਸੂਰ ਮਾਸੂਮ ਲੋਕ ਮਰਨੇ ਸੀ ਜਦ ਹੁਣ ਜੰਗ ਰੁਕ ਗਈ ਆ ਚਲੋ ਗਿਲਾ ਸ਼ਿਕਵਾ ਹੋ ਸਕਦਾ ਵਤਨ ਪ੍ਰਸਤ ਹੋਣਾ ਇਹ ਤੇ ਸਾਨੂੰ دین ਨੇ ਵਿਸਖਿਆ ਮذਬ ਨੇ ਧਰਮ ਨੇ ਕਿਤਾਬਾਂ ਨੇ ਸਭ ਸਭ ਨੇ ਕਿਹਾ ਵਤਨ ਪ੍ਰਸਤ ਹੋਣਾ ਚਾਹੀਦਾ ਜਿੱਥੇ ਤੁਸੀਂ ਰਹਿੰਦੇ ਹੋ ਉਹਦੀ ਖੈਰ ਮੰਗਣੀ ਚਾਹੀਦੀ ਹੈ ਲੇਕਿਨ ਜਿਹੜੀ ਕਟੜਤਾ ਫਿਨੈਟਿਜ਼ਮ ਹੈ ਹੁਣ ਜੇ ਤੇ ਦਲਜੀਤ ਜੀ ਹੁਣ ਫਿਲਮ ਬਣਾ ਦੇ ਜੰਗ ਦੇ ਬਾਦ ਜਾਂ ਇਹਨਾਂ ਦਿਨਾਂ ਚੀ ਤਫੀਲ ਲੱਗਾ ਉਹ ਨੂੰ ਕੀ ਪਤਾ ਸੀ ਨਾ ਪ੍ਰੋਡਿਊਸਰਸ ਨੂੰ ਪਤਾ ਨਾ ਦਿਲਜੀਤ ਜੀ ਨੂੰ ਪਤਾ ਔਰ ਐਡਾ ਹੰਬਲ ਆਦਮੀ ਉਹਨੇ ਬੜੇ ਸ਼ੌਕ ਨਾਲ ਉਹ ਕੰਮ ਕੀਤਾ ਹੋਵੇਗਾ ਮੈਂ ਉਹਨਾਂ ਨੂੰ ਪੁਰਾਣਾ ਜਾਣਦਾ ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ ਪੰਜਾਬੀ ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ ਉਹਦੇ ਵਿੱਚ ਉਹ ਐਂਕਰ ਦੇ ਤੌਰ ਤੇ ਆਉਂਦੇ ਹੁੰਦੇ ਸੀ ਮੈਨੂੰ ਉਦੋਂ ਦਾ ਯਾਦ ਆ ਕੋਈ ਕੰਮ ਕਹਦੀਏ ਉਹਨਾਂ ਨੇ ਕਦੀ ਨਾ ਨਹੀਂ ਸੀ ਕੀਤੀ ਐਂਕਰਿੰਗ ਕਰਦੀ ਸੀ ਹੋਰ ਵੀ ਕਈ ਕੰਮ ਕਰੀ ਜਾਂਦੇ ਹੁੰਦੇ ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ ਮੈਂ ਕਿਹਾ ਅੰਗਰੇਜ਼ੀ ਆਨਲੀ ਕਨਲ ਫਲੂਐਂਸੀ ਉਹਦੇ ਵਿੱਚ ਇੱਕ ਜਜ਼ਬਾ ਸੀ ਇੱਕ ਮੈਨੀਫੈਸਟੋ ਵੀ ਉਹ ਜ਼ਿਕਰ ਕਰਦੇ ਆ ਜਿੱਦਾਂ ਦਾ ਪੋਜ਼ਿਟਿਵ ਸੋਚਦਾ ਉਹਦਾਂ ਦਾ ਘਟਦਾ ਉਹਦੇ ਮੁਕੱਦਰ ਚ ਸੀਗਾ ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ ਸਾਰੇ ਹੀ ਰਿਕਾਰਡ ਤੋੜਦੇ ਉਹਨੇ ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਅਪਰੀਸ਼ੀਏਟ ਕਰਦੇ ਆ ਤੇ ਜੇ ਆਪਣੇ ਚ ਕੋਈ ਬੰਦਾ ਪੈਦਾ ਹੋ ਗਿਆ ਐ ਭਾਰਤਵਾਸੀ ਉਹ ਐ ਪੰਜਾਬੀ ਉਹ ਉਹਨਾਂ ਨੂੰ ਕ੍ਰਿਟਿਸਾਈਜ਼ ਕਰਨ ਦੀ بجائے ਆ ਟ੍ਰੋਲ ਸ਼ਰੋਲ ਜੋਲ ਵੀ ਵਟ ਏਵਰ ਕਰਦੇ ਆ ਤੁਸੀਂ ਇਹ ਕਰਨ ਦੀ بجائے ਉਹਨੂੰ ਪਿਆਰ ਕਰੋ ਉਹ ਪਿਆਰ ਦੇ ਕਾਬਿਲ ਆ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣਾ ਰਹੇ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਹੈ ਕਈ ਵਾਰੀ ਸਾਡੇ ਪ੍ਰਾਈਮ ਮਿਨਿਸਟਰ ਬੱਸੇਜ਼ ਲੈ ਕੇ ਗਏ ਵਾਜਪਾਈ ਸਾਹਿਬ ਹੁਣ ਮੌਜੂਦਾ ਪ੍ਰਾਈਮ ਮਿਨਿਸਟਰ ਸਾਹਿਬ ਆਊਟ ਆਫ ਦੀ ਵੇ ਜਾ ਕੇ ਸ਼ਾਇਦ ਅਫਗਾਨਿਸਤਾਨ ਜਾਂ ਕਿਤੇ ਹੋਰ ਗਏ ਸੀ ਉੱਥੇ ਲਾਹੌਰ ਜਹਾਜ਼ ਲਾ ਲਿਆ ਸੀ ਮੀਆਂ ਸਾਹਿਬ ਦੇ ਉਹ ਗਏ ਬੇਟੀ ਨੂੰ ਪਿਆਰ ਦਿੱਤਾ ਮਾਂ ਤੋਂ ਅਸ਼ੀਰਵਾਦ ਲਿਆ ਬਦਕਿਸਮਤੀ ਹੈ ਕਿ ਉੱਥੇ ਪਾਕਿਸਤਾਨੀ ਨਹੀਂ ਮਾੜੇ ਆਵਾਮ ਨਹੀਂ ਮਾੜਾ ਪਾਕਿਸਤਾਨ ਵੀ ਨਹੀਂ ਮਾੜਾ ਉੱਥੇ ਦਾ ਸਿਸਟਮ ਜਿਹੜਾ ਹੈ ਉਹ ਫੌਜੀ ਚਲਾਉਂਦੇ ਆ ਇੱਕ ਬੰਨੇ ਨਵਾਜ਼ ਸ਼ਰੀਫ ਸਾਹਿਬ ਨਾਲ ਇੰਨੀਆਂ ਜੱਫੀਆਂ ਪਈਆਂ ਮਾਂ ਦਾ ਅਸ਼ੀਰਵਾਦ ਉਹਨਾਂ ਦੀ ਮਾਤਾ ਦਾ ਲਿਆ ਕਿਉਂਕਿ ਮਾਂ ਕਿੰਨੀ ਪਿਆਰੀ ਹੁੰਦੀ ਉਹ ਸਮਾਜ ਚ ਉਹ ਇਹਨਾਂ ਨੇ ਆਪਣੀ ਮਾਂ ਵੇਖੀ ਸਾਰੇ ਇੰਡੀਆ ਨੇ ਕਿਹਾ ਜੀ ਤੁਸੀਂ ਉੱਥੇ ਕੇਕ ਆਂਦੇ ਸੀ ਬਰੀਆਨੀ ਆਂਦੇ ਸੀ ਅਗਲੇ ਨੇ ਸਹਲੀਆਂ ਗੱਲਾਂ ਉਸ ਤੋਂ ਬਾਅਦ ਫਿਰ ਪਠਾਨਕੋਟ ਵਾਲਾ ਮਾਮਲਾ ਹੋ ਜਾਂਦਾ ਹੈ ਕਦੀ ਕੁਸ਼ ਹੋ ਜਾਂਦਾ ਫਿਰ ਪਠਾਨਕੋਟ ਦਾ ਤਾਂ ਮੌਕੇ ਤੇ ਬਲਾ ਵੀ ਲੈ ਸੀ ਉਧਰੋਂ ਬੰਦੇ ਉਹਨਾਂ ਨੇ ਚੈੱਕ ਵੀ ਕੀਤਾ ਹੁਣ ਕੀ ਕੀ ਕਰੇ ਮਸਲਨ ਮੈਂ ਇੰਨਾ ਪਾਕਿਸਤਾਨ ਗਿਆ ਹਾਂ ਇੱਥੇ ਹਿੰਦ-ਪਾਕ ਦੋਸਤੀ ਮੰਚ ਬੜੇ ਇੰਡੀਆ ਪਾਕਿਸਤਾਨ ਦੇ ਲੋਕਾਂ ਨੇ ਰਲ ਕੇ ਬੜੇ ਸੰਜੀਦਾ ਲੋਕ ਜਿਹੜੇ ਚਾਹੁੰਦੇ ਸੀ ਹਿੰਦੁਸਤਾਨ-ਪਾਕਿਸਤਾਨ ਦੀ ਦੋਸਤੀ ਹੋਵੇ ਉਹਨਾਂ ਨੇ ਇੱਕ ਤਨਜ਼ੀਮ ਇੱਕ ਸੰਸਥਾ ਬਣਾਈ ਸੀ ਉਹਦਾ ਨਾਂ ਸੀ ਹਿੰਦ-ਪਾਕ ਮੰਚ ਵਿੱਚ ਗੁਲਜ਼ਾਰ ਸਾਹ ਵਰਗੀਆਂ ਹਸਤੀਆਂ ਬੱਡੇ-ਬੱਡੇ ਲੋਕ ਆਉਂਦੇ ਸੀ ਪਹਿਲੇ ਸਾਲ 2-400 ਬੰਦਾ ਆਇਆ ਇਹ 500 ਤੇ 10-11 ਸਾਲ ਮੈਂ ਲਗਾਤਾਰ ਗਿਆ ਤੁਸੀਂ ਹੈਰਾਨ ਹੋਵੋਗੇ ਲੱਖ-ਲੱਖ 2-2 ਲੱਖ ਦਾ ਕੱਟ ਪਰ ਮੈਂ ਉਹ ਛੱਡ ਕੇ ਉਧਰ ਚਲ ਜਾਂਦਾ ਸੀ ਲਾਹੌਰ ਵੱਲ ਵਾਗੇ ਵਾਲੀ ਸਾਈਡ ਤੋਂ ਵਾਗੇ ਬਾਰਡਰ ਤੇ ਗੇਟ ਤੇ ਚੜ ਕੇ ਮੈਂ ਕਹਿੰਦਾ ਸੀ ਇਹ ਪੰਜਾਬੀ ਮੇਰਾ ਆ ਪੰਜਾਬੀ ਪਰ ਹਾਲਾਤ ਲੋਕ ਨਹੀਂ ਉੱਥੇ ਦੇ ਚਾਹੁੰਦੇ ਐਸੀ ਤਰ੍ਹਾਂ ਦੀ ਜਦੋਂ ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਗਿਆ ਮੈਂ ਕਿਹਾ ਪਤਾ ਨਹੀਂ ਕੈਸ ਤਰ੍ਹਾਂ ਦੇ ਲੋਕ ਹੋਣੇ ਜਦੋਂ ਅੱਗੇ ਜਾ ਰਹੇ ਸੀ ਤੂੰ ਥੋੜੀ ਦੇਰ ਪੁਰਾਣੀ ਗੱਲ ਐ ਬੋਲਦਾ ਨਾ ਕੋਈ ਹਲ ਵਾਰਿਆ ਸੀ ਬੰਦਾ ਉਹਨੇ ਪ੍ਰਾਣੀ ਮਾਰ ਕੇ ਬੋਲ ਨੂੰ ਉਹੋ ਹੀ ਗਾਲ ਕੱਢੀ ਜਿਹੜੀ ਆਪਾਂ ਘਟਦੇ ਹੁੰਦੇ ਉਹ ਮੈਂ ਕਹੇ ਤ ਆਪਣੇ ਵਰਗੀ ਐ ਅੱਛਾ ਯਾਰ ਤੁਸੀਂ ਸੁਭਾਅ ਖਾਣਾ ਪੀਣਾ ਹੁਣ ਵਾ ਕਹਿੰਦੇ ਨਾ ਪਹਿਲਾ ਵਾਰਿਸ਼ਾ ਨੂੰ ਵੰਡਿਆ ਸੀ ਹੁਣ ਛੇਵ ਵੰਡਣ ਦੀ ਵਾਰੀ ਆ ਹੁਣ ਦਿਲਜੀਤ ਨੂੰ ਭੰਡਣ ਦੀ ਵਾਰੀ ਐ ਹੈ ਉਹ ਯਾਰ ਆਰਟਿਸਟ ਲਤਾ ਜੀ ਜਦ ਕਹਿੰਦੇ ਨੇ ਕਿ ਮਹਿਦੀ हसन ਦੇ ਗਲੇ ਚੋਂ ਰੱਬ ਬੋਲਦਾ ਤੇ ਅਸੀਂ ਰੱਬ ਦੀ ਆਵਾਜ਼ ਸੁਣਨੀ ਬੰਦ ਕਰ ਲੇ ਲਤਾ ਜੀ ਤੋਂ ਵੱਡੀ ਤਾਂ ਅਥਾਰਟੀ ਕੋਈ ਨਹੀਂ ਜਦੋਂ ਦੀ ਇੱਕੋ ਹੀ ਸੀ ਉਹ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਲਤਾ ਜੀ ਲਤਾ ਜੀ ਕਹਿੰਦੇ ਸੀ ਮਹਿਦੀ हसन ਸਾਹਿਬ ਦੇ ਗਲੇ ਸਜਣੋ ਆਰਟਿਸਟ ਜਿਹੜਾ ਵੀ ਆ ਜਾਂ ਕੋਈ ਸੇਂਟ ਆ ਜਾਂ ਕੋਈ ਸੂਫੀ ਆ ਉਹ ਬਾਰਡਰਾਂ ਤੋਂ ਮਜ਼ਬਾਂ ਤੋਂ ਕੌਮਾਂ ਤੋਂ ਬਹੁਤ ਉੱਪਰ ਉੱਠ ਕੇ ਪੂਰੀ ਯੂਨੀਵਰਸਲੀ ਦੁਆ ਕਰਦਾ ਹੁੰਦਾ ਆਓ ਦੁਆ ਕਰੀਏ ਕਹਿੰਦੇ ਆ ਸ਼ਾਇਦ ਠੀਕ ਹੀ ਹੋਏਗਾ 124000 ਪੀਰ ਪੈਗੰਬਰ ਆਏ ਸਾਡੇ 10 ਗੁਰੂ ਸਾਹਿਬਾਨ ਆਏ ਮੁਹੰਮਦ ਸਾਹਿਬ ਆਏ ਈਸਾ ਆਏ ਬੁੱਧਾ ਆਏ ਮੌਜ਼ਜ਼ موسی ਜਿਨ੍ਹਾਂ ਨੂੰ ਕਹਿੰਦੇ ਹਜ਼ਰਤ موسی ਕਿਸ ਕਿਸ ਲੈਵਲ ਦੀਆਂ ਹਸਤੀਆਂ ਆਈਆਂ ਸਮਝਾਉਣ ਪੂਰੀਆਂ ਪੂਰੀਆਂ ਜ਼ਿੰਦਗੀਆਂ ਉਹਨਾਂ ਨੇ ਲਾਤੀਆਂ ਇਨਸਾਨ ਮੈਂ ਹੁਣ ਕੀ ਕਹਾਂ ਇਹਨੂੰ ਕਹਿੰਦੇ ਅਸ਼ਰਫੁਲ ਮਖਲੂਕਾਤ ਹੈ ਤਾਂ ਮਤਲਬ ਉਹਦਾ ਸੁਪਰ ਕ੍ਰੀਏਸ਼ਨ ਆਫ ਗੋਡ ਲੇਕਿਨ ਇਹਦੇ ਚਾਲੇ ਸ਼ੈਤਾਨ ਵਾਲੇ ਕਾਹਦਾ ਇਹਨਾਂ ਨੇ ਆਪਣੇ ਪੀਰਾਂ ਪੈਗੰਬਰਾਂ ਨੂੰ ਸੁਣਿਆ ਗੁਰੂਆਂ ਨੂੰ ਸੁਣਿਆ ਆ ਦੇਖੋ ਨਾ ਯੂਕਰੇਨ ਚ ਰਸ਼ੀਆ ਮਾਸੂਮ ਲੋਕ ਮਰ ਰਹੇ ਉਹਨਾਂ ਦਾ ਕੋਈ ਕਸੂਰ ਨਹੀਂ ਮੈਂ ਤਾਂ ਕਹਿੰਦਾ ਪੋਲਿਟਿਕਸ ਵਿੱਚ ਜਦੋਂ ਕੋਈ ਆਵੇ ਇੱਕ ਫਾਰਮ ਭਰਿਆ ਜਾਵੇ ਉਸ ਫਾਰਮ ਵਿੱਚ ਪਹਿਲਾ ਕਾਲਮ ਇਹ ਹੋਵੇ ਕਿ ਜੇ ਪੋਲਿਟਿਕਸ ਚ ਆਉਣਾ ਤੇਰਾ ਵੱਡਾ ਮੁੰਡਾ ਜਿਹੜਾ ਨਾ ਜੇਠਾ ਜਿਹੜਾ ਸਭ ਤੋਂ ਪਿਆਰਾ ਤੇ ਜਾਂ ਸਭ ਤੋਂ ਕਰੋੜੀ ਵਾਲਾ ਲਾਸਟ ਵਾਲਾ ਮੁੰਡਾ ਫੌਜ ਚ ਪਹਿਲਾਂ ਭਰਤੀ ਕਰਾ ਫੇ ਤੈਨੂੰ ਪੋਲਿਟਿਕਸ ਚ ਆਉਣ ਦੇਣਾ ਪੁੱਤਾਂ ਦੇ ਮਰਨ ਦਾ ਇਹਨਾਂ ਨੂੰ ਤਕਲੀਫ ਤਾਂ ਹੋਵੇ ਸੋ ਸਜਣੋ ਦੁਆ ਕਰੋ ਅਰਦਾਸ ਕਰੋ ਇਹ ਦੋਨੇ ਮੁਲਕ ਇਹ ਚਲੋ ਜੋ ਹੋ ਗਿਆ ਬੜਾ ਮਾੜਾ ਹੋਇਆ ਇਸ ਤੋਂ ਮਾੜਾ ਕੀ ਹੋ ਸਕਦਾ ਬੱਚੀਆਂ ਉੱਥੇ ਹਨੀਮੋਨ ਲਈ ਗਈਆਂ ਉਹ ਉੱਧਰ ਵੀ ਜਾਗੇ ਹੋਏ ਬੰਦੇ ਉਹਨਾਂ ਨੇ ਵੀ ਰੋਏ ਉਹ ਇਧਰਲੇ ਵੀ ਰੋਏ ਆ ਜਿਹੜਾ ਸੁਹਿਰਦ ਦਾ ਬੰਦਾ ਇਨਸਾਨੀਅਤ ਹੈ ਜਿਹਦੇ ਵਿੱਚ ਉਹ ਜਿੰਦਾ ਪਰ ਇੰਟਰੈਕਸ਼ਨ ਥੋੜੀ ਬੰਦ ਕਰ ਦੇਣੀ ਇਹ ਆਪਣੇ ਆਪ ਵਾਰਤਾਲਾਪ ਥੋੜੀ ਕਰ ਦੇਣਾ ਸੋ ਵਿਚਾਰ ਵਿਮਰਸ਼ ਕਰ ਚੱਲਦੇ ਰਹਿਣ ਇਸ ਖਿੱਤੇ ਚੰਨ ਰਵੇ ਚੰਨ ਨੂੰ ਲੱਭਣ ਡੇ ਕੋਈ ਕਿਸੇ ਪਲੈਨਟ ਨੂੰ ਲੱਭਣ ਡੇ ਹਾਲਾਂਕਿ ਮਾਲਕ ਵੱਡੇ ਸਾਹਿਬ ਜਗਤਗੁਰੂ ਕਹਿ ਗਏ ਲੱਖ ਅਗਾਸਾਂ ਲੱਖ ਪਤਾਲ ਉਦੋਂ ਇਹਨਾਂ ਨੂੰ ਨਹੀਂ ਸਾਇੰਸ ਦਾ ਨਾ ਪਤਾ ਹੁਣ ਸਾਇੰਸ NASA ਵੀ ਕਹਿ ਰਹੇ ਕਿ देयर ਇਜ਼ ਸੋ ਮਨੀ ਪਲੈਨਟਸ ਤੁਸੀਂ ਇੰਨੇ ਪਲੈਨੈਟਸ ਤੇ ਜੋ ਜਾ ਰਹੇ ਆਂ ਤੇ ਆ ਜਿਹੜਾ ਸਵਰਗ ਬਣਾ ਕੇ ਦਿੱਤਾ ਇਹਨੂੰ ਨਰਕ ਬਣਾਈ ਜਾਂਦੇ ਇਹਨੂੰ ਆਪ ਹੀ ਖਤਮ ਕਰ ਰਹੇ ਹੋਏ ਜਿਸ ਪਲੈਨੈਟ ਤੇ ਰਹੇ ਇੱਦੋਂ ਬਚਾ ਲੋ ਇਹ ਬਚੇਗਾ ਤਾਂ ਜਦੋਂ ਅਮਨ ਹੋਏਗਾ ਤੁਸੀਂ ਤਾਂ ਅਮਨ ਦੀ ਤਲਾਸ਼ ਵਿੱਚ ਕਰੋੜਾਂ ਅਰਬਾਂ ਬੰਦੇ ਮਾਰੀ ਜਾਂਦੇ ਆ ਸੋ ਐ ਮੇਰੇ ਰੱਬ ਬੰਦਿਆਂ ਨੂੰ ਤੇ ਮੈਂ ਕੀ ਸਮਝਾਉਣਾ ਨਾ ਸਮਝ ਜੈਨੇ ਨਾਦਾਨ ਨੇ ਮੈਨੂੰ ਕਿੱਥੇ ਨਹੀਂ ਅਕਲ ਉੱਥੇ ਡੇਡੀਆਂ ਰੋਹਾਨੀ ਹਸਤੀਆਂ ਆਈਆਂ ਉਹਨਾਂ ਦੀ ਨਹੀਂ ਸੁਣੀ ਐ ਮੇਰੇ ਪਰਵਰਦੇਗਾਰ ਐ ਮੇਰੇ ਅਮਾਲਕਾ ਤੇਰੇ ਕਬਜੇ ਕੁਦਰਤ ਸਾਡੀ ਜਾਨ ਆ ਸਾਨੂੰ ਅਕਲ ਦੇ ਸਾਨੂੰ ਸਮਤ ਬਖਸ਼ ਅਸੀਂ ਆਪਸ ਵਿੱਚ ਸਿਰ ਪਿਆਰ ਕਰੀਏ ਸੋਹਣੇ ਸੋਹਣੇ ਗਾਣੇ ਗਾਈਏ ਫਿਲਮਾ ਸ਼ਿਲਮਾ ਬਣਾਈਏ ਇਹ ਭੰਗੜੇ ਪਾਉਣ ਵਾਲੇ ਹੀਰਾ ਪੜਨ ਵਾਲੇ ਇਹ ਜ਼ਿੰਦਗੀ ਬਲਾਸਪੂਰਨ ਭਗਤ ਬਾਬੇ ਬਾਰੇ ਸ਼ਾਹ ਦੀ ਹੀਰ ਪੜਨ ਵਾਲੇ ਬੰਦੇ ਆ ਇਹਨਾਂ ਨੂੰ ਨਾ ਵੰਡੋ ਰੱਬ ਦਾ ਵਾਸਤਾ ਹਾਂ ਜਿੱਥੇ ਕਿਤੇ ਜ਼ਿਆਦਤੀ ਹੋਈ ਆ ਉਹਦਾ ਜੋ ਵੀ ਹੋਣਾ ਚਾਹੀਦਾ ਸੀ ਉਹ ਹੋ ਗਿਆ दे हैव डन वेल उन्होंने कोई कसूर नहीं छड़ी बस जो एक मैसेज देना ਸੀ ਚਲੇ ਗਿਆ ਪਰ ਹੁਣ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਦਲਜੀਤ ਜੀ ਸਾਰੇ ਸਾਰਾ ਭਾਰਤ ਤੁਹਾਡੇ ਨਾਲ ਆ ਬਾਕੀ ਅਸੀਂ ਭਰਾਵਾ ਜਿਆਤੀ ਬੰਦੇ ਪਿੰਡੂ ਤੇ ਅਸੀਂ ਕਿਨੇ ਚੱਕਦੇ ਫੱਟੇ ਛਾ ਜਾਂ ਕਿਸੇ ਗੱਲੋਂ ਘਬਰਾਉਣਾ ਸੋਹਣੀਆਂ ਫਿਲਮਾਂ ਬਣਾਓ ਅੱਗੂ ਤੂੰ ਥੋੜਾ ਜਿਹਾ ਇhtiyat ਦੇਖ ਲੋ ਹਾਲਾਤ ਦੇ حساب ਨਾਲ ਥੋੜਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ ਬੜੀ ਮਿਹਰਬਾਨੀ ਅੱਜ ਜਿਸ ਤਰੀਕੇ ਨਾਲ ਉੱਤੇ ਚਾਰ ਆ ਰਹੇ ਆ ਇਹ ਕਰਕੇ ਕਿਹਾ ਕਰੋ ਹੱਸ ਵੀ ਇਸ ਤਰੀਕੇ ਦੇ ਨਾਲ ਬੜੀ ਜੀ ਪਰਸਾਨ ਹੋ ਗਏ ਵਿਰਾਂਤ ਵਿਰੋਧ ਕਰ ਰਿਹਾ ਲਗਾਤਾਰ ਪੰਜਾਬੀ ਸਿੰਗਲ ਉਹਨਾਂ ਦਾ ਵਿਰੋਧ ਕਰ ਰਹੇ ਨੇ ਮਿਕਾ ਸਿੰਘ ਹੋਗੇ ਜਗਰੰਦ ਆਵਾ ਹੋਗੇ ਐਨ ਕੈਨੂ ਸਕੂਲਾ ਉਹ ਪੰਜਾਬੀ ਸਿੰਗਲ ਨੇ ਉਹ ਵਿਰੋਧ ਕਰ ਰਹੇ ਨੇ ਤੇ ਜਿਹੜੇ ਹੱਕ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦੇ ਉੱਪਰ ਐਫ ਆਈ ਰਿਪੋਰਟੀ ਹੈ ਉਸ ਚੀਜ਼ ਨੂੰ ਤੁਸੀਂ ਫਿਰ ਕਿਵੇਂ ਦੇਖੋ ਮੈਨੂੰ ਮੇਰੀ ਗੱਲ ਹੀ ਕਰੋ ਮੈਂ ਕਹਿੰਦੇ ਉਹ ਇੱਕ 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 ਗੱਜਨ ਸੀ ਕਿਸੇ ਦੀ ਕੀ ਗੱਲ ਦੱਸਾਂ ਮੈਂ ਤਾਂ ਪਹਿਲਾਂ ਵੀ ਗਿਆ ਸੀ ਚੰਡੀਗੜ੍ਹ ਉਦੋਂ ਬੋਲਿਆ ਸੀ ਉਹ ਲਾਇਆ ਹੀ ਨਹੀਂ ਕਿਸੇ ਦੀ ਟੀਵੀ ਟੂਕੀ ਤੇ ਆ ਹੁਣ ਸਰਜੀਤ ਜੀ ਜੀ ਤੁਸੀਂ ਇਹ ਚਾਰੀ ਚੀਜ਼ ਨੂੰ ਸਮਝਿਆ ਹੈ ਇਸ ਸਟੇਜ ਤੇ ਕਿਉਂ ਲੱਗਦਾ ਕਿ ਉਹ ਪ੍ਰੇਮਾ ਕਿਉਂ ਹੈ ਮੈਨੂੰ ਨਹੀਂ ਪਤਾ ਮੈਂ ਆਪਣੀ ਕਿਸੇ ਕਿਸੇ ਦੀ ਕੀ ਗੱਲ ਦੱਸਾਂ ਆਪਣੀ ਨਹੀਂ ਮੋਕਦੀ ਹਵਾਲਾ ਦਿੱਤਾ ਜਾਂਦਾ ਮੇਰੇ ਘਰ ਦੇ ਹਾਲਾਤ ਐਸੇ ਹੋ ਗਏ ਸੀ ਜੀ ਮੇਰੇ ਘਰ ਦੇ ਹਾਲਾਤ ਮੈਂ ਬੋਲਿਆ ਹੀ ਨਹੀਂ ਬਹੁਤ ਦੇਰ ਤੋਂ ਉਦਾਸੀ ਮਾਇੂਸੀ ਸਦਮੇ ਵਿੱਚ ਸੀਗਾ ਮੈਂ ਆ ਪਿੱਛੇ ਚੰਡੀਗੜ੍ਹ ਗਿਆ ਸੀ ਮੈਨੂੰ ਉਹਨਾਂ ਨੇ ਪੁੱਛਿਆ ਮੈਂ ਇਹੋ ਹੀ ਗੱਲ ਕੀਤੀ ਆ ਜਿਹੜੀ ਪਰ ਉਹ ਮੈਨੂੰ ਲੱਗਦਾ ਪੁੱਛੀ ਕਿ ਕਿਹੜਾ ਚੈਨਲ ਸੀਗਾ ਉਹਨੇ ਕੋਈ ਦੇਖੀ ਜਾਂਦੇ ਮੇਰੇ ਕਹਿਲਾਪ ਹੀ ਆ ਹੁਣ ਗੁਜਰਾਤ ਵਾਲੇ ਆਪਣੇ ਸੀਐਮ ਸਾਹਿਬ ਦੀ ਸ਼ਰਧਾਂਜਲੀ ਸੀ ਚੰਡੀਗੜ੍ਹ ਉਦੋਂ ਮੈਂ ਗਿਆ ਸੀ ਕੈਮਰੇ ਤੇ ਸੀਗੇ ਉਹ ਚੱਲਦੇ ਸੀ ਸਰ ਹਵਾਲਾ ਦਿੱਤਾ ਜਾ ਰਿਹਾ ਦੁਸ਼ਮਨ ਦੇਸ਼ ਦੀ ਆਪਣੀ ਇਸ ਕਰਕੇ ਸਣਾ ਵੀ ਬਾਤ ਦੇ ਕੋ। ਦਲਾ ਨੂੰ ਇਹ ਤਾਂ ਨਹੀਂ ਕਿ ਏਸੀ ਨੂੰ ਬੰਦ ਕੀਤਾ ਤਾਂ ਤੱਕ ਮੈਂ ਨਾ ਉਹ ਤਾਂ ਮੈਂ ਅਰਜ਼ ਕਰਦਾ ਜੀ ਨਾ ਖਜ਼ਰਾ ਹਵਾ ਨਾ ਖਸ਼ਬੂ ਨਾ ਆਵਾਜ਼ ਜਿੰਨਾ ਮਰਜੀ ਲੋਕ ਰੋਕ ਲੋ ਗਾਣੇ ਉਧਰ ਉੱਥੇ ਜਾ ਕੇ ਤੁਸੀਂ ਦੇਖੋ ਸਾਰੇ ਇੰਡੀਅਨ ਹੀ ਗਾਣੇ ਚੱਲਦੇ ਆ ਇੱਥੇ ਪਾਕਿਸਤਾਨੀ ਥੋੜਾ ਚੱਲਦਾ ਲੇਕਿਨ ਅਜੇ ਜਿੰਨੀ ਦੇਰ ਹਾਲਾਤ ਇਸ ਕਿ ਸੁਣਦੇ ਹੈ ਅਗੋਂ ਨਵਾਂ ਪ੍ਰੋਜੈਕਟ ਨਾ ਬਣਾਉ ਨਵਾਂ ਪ੍ਰੋਜੈਕਟ ਉਧੂ ਬਣਾ ਲਨ ਜਦੋਂ ਦੋਨੇ ਮੁਲਕਾਂ ਦੇ ਹੈੱਡ ਬਹਿ ਜਾਣ ਜੇ ਥੋੜੀ ਟੈਨਸ਼ਨ ਚੱਲ ਰਹੀ ਆ ਤੇ ਈਡੀ ਕਿਹੜੀ ਗੱਲ ਥੋੜੀ ਦੇਰ ਲਈ ਬਾਕੀ ਆਰਟਿਸਟਰ ਨੂੰ ਇਧਰ ਲਿਆਨ ਨੂੰ ਵੀ ਉਧਰ ਲਿਆਨ ਨੂੰ ਵੀ ਚਾਹੀਦਾ ਉਹ ਭਰਾਵਾ ਤੁਸੀਂ ਗਾਇਆ ਵਜਾਇਆ ਕਰੋ ਸੋਹਣੀਆਂ ਗੱਲਾਂ ਕਰਿਆ ਕਰੋ ਜੰਗ ਚ ਵੀ ਮੈਂ ਵੇਖਦਾ ਸੀ ਬੜਾ ਨਫਰਤ ਭਰੀਆਂ ਗੱਲਾਂ ਕਰਦੇ ਸੀ ਕੋਸ਼ਿਸ਼ ਇਹ ਕਰੋ ਸੋਹਣੇਓ ਸਜਣੋ ਮਿੱਤਰੋ ਪਿਆਰੋ ਕੋਸ਼ਿਸ਼ ਇਹ ਕਰੋ ਕਿ ਆਪਣੀ ਫੀਲਡ ਹੀ ਨਹੀਂ ਆਪਾਂ ਸਭ ਦੇ ਸਾਂਝੇ ਆ ਸਾਰੇ ਆਲੀ ਪ੍ਰੇ ਕਰਿਆ ਕਰੋ ਦੁਆ ਕਰਿਆ ਕਰੋ ਬਸ ਕੋਈ ਮਾਸੂਮ ਦੀ ਯਾਰ ਮੌਤ ਨਾ ਹੋਵੇ ਕੋਈ ਹੋਵੇ ਪੂਰੀ ਦੁਨੀਆ ਚ ਕੁਛ ਇੱਕ ਕਲਾਕਾਰ ਨੇ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕਰੀਏ ਤਾਂ ਉਹਨਾਂ ਨੇ ਵੀ ਕੋਈ ਕਸਮ ਨਹੀਂ ਛੱਡੀ ਉਹਨਾਂ ਨੇ ਇਹ ਕਹਿਿਆ ਕਿ ਪੰਜਾਬੀ ਫਿਲਮਾਂ ਚੜਦੇ ਪੰਜਾਬੀਆਂ ਸਾਡੇ ਤੋਂ ਬਿਆਰ ਨਹੀਂ ਬਣਦਾ ਮੈਂ ਗਲਤ ਹੈ ਗਲਤੀ ਹੈ ਉਹ ਉੱਥੇ ਦੇ ਲੋਕਾਂ ਨੇ ਵੀ ਕਿਹਾ ਗਲਤ ਹੈ ਝੂਠਾ ਹੈ ਤੇ ਸਾਡਿਆਂ ਨੇ ਵੀ ਕਿਹਾ ਉਹ ਆਪਾਂ ਕਿਸੇ ਦੀ ਤਰਫਦਾਰੀ ਕਰਦੇ ਨਹੀਂ ਆਪਸ ਵਿੱਚੀ ਲੋਕਾਈ ਲਈ ਬੇਨਤੀ ਕਰ ਰਹਾ ਹਾਂ ਆਪਾਂ ਤਾਂ ਯੂਨੀਵਰਸਲੀ ਦੁਆ ਕਰਨ ਵਾਲੇ ਯਾਰ ਲੋਕ ਆ ਆਪਾਂ ਕੋਈ ਨਾ ਇਹ ਛੋਟੇ ਛੋਟੇ ਮੁੱਲ ਗਾ ਰੋਟੀ ਦੀ ਸਮੱਸਿਆ ਸਾਡੇ ਤੋਂ ਹੱਲ ਨਹੀਂ ਹੋ ਰਹੀ ਤੇ ਅਰਬਾਂ ਖਰਬਾਂ ਡਾਲ ਰਸੀਂ ਅਸਲੀ ਤੇ ਖਰਚ ਰਹੇ ਆ ਅਗਲਿਆਂ ਦਾ ਵਕੀ ਜਾਂਦਾ ਰਿਮਿਸ਼ਨ ਹਰਜੀ ਜਨਮ ਲੈਫਟੂ ਵਿੱਚ ਹੁੰਦੀ ਗੱਲ ਉਹਦੀ ਕਿਈ ਕਈ ਵਾਰੀ ਲੋਕਾਂ ਦੇ ਲੱਗਦਾ ਤਾਂ ਇਲੈਕਟ ਹੋ ਜਾਂਦੇ ਨੇ ਕਿਈ ਵਾਰੀ ਨਹੀਂ ਉੱਥੇ ਤੱਕ ਸੋਚ ਪਾਉਂਦੇ ਹਾਂ ਪਾਣੀ ਦੀ ਗੱਲ ਨਹੀਂ ਉਹ ਤਾਂ ਸੈਂਚਰ ਦੇ ਦੇਖੋ ਨੈਸ਼ਨਲਿਸਟ ਹੋਣਾ ਬੜੀ ਵੱਡੀ ਗੱਲ ਹੈ ਮੈਂ ਪਹਿਲਾਂ ਸ਼ੁਰੂ ਇੱਥੋਂ ਕੀਤਾ ਕਿ ਵਤਨ ਪ੍ਰਸਤ ਹੋਣਾ ਸਾਨੂੰ ਹੁਕਮ ਹੈ ਜੰਗ ਜਦੋਂ ਲੱਗੀ ਸੀ ਇੱਕ ਇੱਕ ਬੰਦਾ ਉਸ ਤਰ੍ਹਾਂ ਹੀ ਸੋਚਦਾ ਸੀ ਜਿਸ ਤਰ੍ਹਾਂ ਤੁਸੀਂ ਸੋਚਦੇ ਆ ਉਦੋਂ ਢੋਲਕੀਆਂ 社ਣੇ ਥੋੜੀ ਅਸੀਂ ਵਜਾਉਂਦੇ ਸੀ ਅਸੀਂ ਕਹਿੰਦੇ ਕੋਈ ਪਿਸਤੌਲ ਪਿਸਤੂਲ ਸਾਡੇ ਕੋਲ ਵੀ ਹੋਵੇ ਤਾਂ ਭਾਵੇਂ ਚੱਲੇ ਭਾਵੇਂ ਨਾ ਚੱਲੇ ਨੂੰ ਮੱਥਾ ਹੀ ਟੇਕ ਲਈਏ ਭਰਾਵਾ ਚੱਲੀ ਨਾ ਇਹਦਾ ਪਿਸਤੌਲ ਹੋਵੇ ਇਹ ਨਾ ਚੱਲੇ ਤੇ ਕੋਈ ਹੋਰ ਵੀ ਨਾ ਚੱਲੇ ਤੇ ਜਦੋਂ ਚੱਲੇ ਤਾਂ ਨਾਲ ਦਾ ਪਿਸਤੌਲ ਚੱਲੇ ਤਾਂ ਨਾਲ ਦੀ ਮਜ਼ਾਇਲ ਚੱਲੇ ਉਹ ਤੁਹਾਡੇ ਕੋਲ ਲਤਾ ਜੀ ਵਰਗੀ ਮਜ਼ਾਇਲ ਆ ਉਧਰ ਨੂੰ ਸਰ ਤਰਗੀ ਮਜ਼ਾਇਲਾ ਤੁਸੀਂ ਦੇਖੋ ਨਾ ਇਨਸਾਨ ਜੀ ਗ੍ਰਾਵਿਟ ਰੱਬ ਨੇ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਰੱਬ ਨੇ ਇੱਕ ਦਿਨ ਅਨਾਰ ਹੁਣ ਤਾਂ ਮਾਈ ਸੇਵਰ ਹੈ ਨਹੀਂ ਮੇਰੇ ਘਰੋਂ ਅਨਾਰ ਧੁੱਪੇ ਬੈਠਾ ਸੀ ਸਰਦੀਆਂ 'ਚ ਅਨਾਰ ਉਹਨੇ ਭਰ ਕੇ ਬੋਲ ਦਿੱਤਾ ਉਹਦੇ ਚ ਕ੍ਰਿਸਟਲ ਜਿੱਦਾਂ ਕੋਈ ਡਾਇਮੰਡ ਦੇ ਉਹ ਰਿਫਲੈਕਟ ਕਰ ਰਿਹਾ ਸੀ ਸਨ ਰਾਈਜ਼ ਸਨ ਦੀ ਰੇਜ਼ ਤੇ ਮੈਂ ਰੋਣ ਲੱਪਿਆ ਮੈਂ ਕਿਹਾ ਰੱਬ ਸੋਹਣਾ ਸਾਨੂੰ ਪੈਦਾ ਕਰਨ ਤੋਂ ਪਹਿਲਾਂ ਤੂੰ ਕਿਸੇ ਕਿਹ ਅਸੀਂ ਨੇਮਤਾ ਸਾਡੇ ਲਈ ਪੈਦਾ ਕਰਤੀਆਂ ਦੇਖੋ ਨਾ ਤੇ ਰੱਬ ਨੇ ਬਣਾਏ ਸਾਡੇ ਲਈ ਅਨਾਰ ਤਰ੍ਹਾਂ ਤਰ੍ਹਾਂ ਦੇ ਨੇਮਤਾ ਖਾਣ ਲਈ ਪੀਣ ਲਈ ਫਿਜ਼ਾ ਲਈ ਫਿਰ ਹਸਾ ਲੈਣ ਲਈ ਜਿਹੜੀ ਅੱਜ ਹੈਗੇ ਤੇ ਹੁਣ ਕਰੀਏ ਕੀ ਉਹ ਬਣਾਉਂਦਾ ਆਂਬ ਤੇ ਇਹ ਬਣਾਉਂਦੇ ਬੰਬ ਤੇ ਫਿਟੇ ਮੁਕੇ ਨੇ ਇਨਸਾਨ ਦੇ ਹੀ ਆ ਉਹ ਯਾਰ ਕਾਦੀ ਸਾਇੰਸ ਹੈ ਜਿਹੜੀ ਬੇੜਾ ਹੀ ਕਰਦਾ ਇਹ ਕਾਦੇ ਬੰਬ ਹੈ ਜਿਹੜਾ ਇੱਕ ਵਾਰੀ ਚੱਲ ਗਿਆ ਨਾ ਉਹਨਾਂ ਨੇ ਰਹਿਣਾ ਨਾ ਪਰ ਰਹਿਣਾ ਇਹ ਕਾਦਾ ਨਾਸੇ ਤੇ ਕਰ ਰਿਹਾ ਹੈ ਕਿਉਂ ਇਨਸਿਕਿਉਰ ਹੈ ਇੱਕ ਦੂਜੇ ਤੋਂ ਅੱਛਾ ਫਿਰ ਕਹਿੰਦੇ ਅਸੀਂ ਇੱਕ ਦੇ ਬੱਚੇ ਆ ਇੱਕ ਜਗ੍ਹਾ ਪੇਸ਼ੀ ਆਉਣੇ ਰੋਜ਼ੇ ਹਸ਼ਰ ਚ ਕਹਿ ਦਿੰਦੇ ਆ ਆਪਰੇ ਕਹਿੰਦੇ ਜਮ ਜਮ ਰਾਜ ਦੇ ਪੈਦਾ ਉੱਥੇ ਹੋਣਾ ਅਲੱਗ ਅਲੱਗ ਧਰਮਾਂ ਵਾਲੇ ਜਦ ਇੱਕੋ ਹੀ ਦੇ ਅਸੀਂ ਬੱਚੇ ਆ ਵਾਹਦੂ ਲਾਸ਼ਰੀ ਕਹਿੰਦੇ ਰੱਬ ਇੱਕ ਆ ਗੋਡ ਇਜ਼ ਵਨ ਹਰ ਧਰਮ ਕਹਿੰਦਾ ਗੁਰਨਾਕ ਸਾਹਿਬ ਨੇ ਵੀ ਕਿਹਾ ਇੱਕ ਓੰਕਾਰ ਓਮ ਦੇ ਵੀ ਹੋਈ ਮੈਨੇ ਜਦ ਇਹ ਕਹਿੰਨੇ ਰੱਬ ਇੱਕ ਆ ਪਿਓ ਇੱਕ ਆ ਕ੍ਰੀਏਟਰ ਇੱਕ ਆ ਤੇ ਕ੍ਰੀਏਸ਼ਨ ਨੂੰ ਕਿਉਂ ਨਫ਼ਰਤ ਹੈ ਕ੍ਰੀਏਟਰ ਨੂੰ ਪਿਆਰ ਕਰੋ ਪਿਓ ਨੂੰ ਪਿਆਰ ਕਰੀ ਜਾਓ ਉਹਦੇ ਔਲਾਦ ਨੂੰ ਨਫ਼ਰਤ ਕਰੀ ਜਾਓ ਪਿਓ ਖੁਸ਼ ਹੋਏਗਾ ਤੁਸੀਂ ਦੱਸਣ ਨੂੰ ਲੱਗ ਹਾਂ ਸਰਾਜ ਹਾਂ ਤੂੰ ਬੜਾ ਪਿਆਰਾ ਬੰਦਾ ਹੈ ਤੇ ਮੁੰਡੇ ਨੂੰ ਗਾਲਾਂ ਕੱਢੀ ਜਾ ਮੈਂ ਕਹਣਾ ਉਹ ਲਾਨਤੀ ਆ ਪਹਿਲਾਂ ਮੇਰੇ ਬੱਚਿਆਂ ਨੂੰ ਪਿਆਰ ਇਹ ਹੈ ਹਾਂਜੀ ਦਿਲਜੀਤ ਦਸਾਂਦ ਵਾਲੀ ਕਿ ਪਹਿਲੀ ਵਾਰੀ ਨਹੀਂ ਸੀ ਜਦੋਂ ਫਿਲਮ ਰੋਕੀ ਗਈ ਉਸ ਤੋਂ ਪਹਿਲਾਂ ਉਹ ਤਾਂ ਚਲ ਇੱਥੇ ਤੇ ਹੀ ਅਦਾ ਕਰਨਾਂ ਬਣਾਈ ਸੀ ਉਹ ਵੀ ਰੋਕ ਦਿੱਤੀ ਵੀ ਹਾਂਜੀ ਹਾਂਜੀ ਪਹਿਲਾਂ ਕਿਹੜੀ ਰੋਕੀ ਉਹ ਵੀ ਤੇ ਜਾਰਵੜੀ ਅੰਦਾਜ਼ੀ ਕਰਦਾ ਕੋਈ ਪਾਕਿਸਤਾਨ ਦੇ ਉਹ ਵੀ ਪਾਕਿਸਤਾਨ ਦਾ ਕੋਈ ਸੀ ਪੰਜਾਬ ਤੋਂ ਲੈ ਕੇ ਪੰਜਾਬ ਦੇ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਕਿੱਦੋਂ ਬਣੇ ਸੀ ਰੋਟੀ ਜਾਂ ਪੰਜਾਬ ਦੇ ਸੱਚੇ ਲਾਪਰ ਉਹਨਾਂ ਨੂੰ ਲੈ ਕੇ ਕਿਉਂ ਮਣੀ ਇਹ ਤਾਂ ਪੁੱਛ ਵੀ ਹੈ ਹਾਂ ਹਾਂ ਤੇ ਖਾ ਇਹ ਕਿਉਂ ਅਜਿਹਾ ਦੇਖੋ ਸੱਚ ਤੇ ਸਾਹਮਣੇ ਆਉਣਾ ਚਾਹੀਦਾ ਜੋ ਖਾਲੜਾ ਸਾਹਿਬ ਨੇ ਕੀਤਾ ਉਹ ਸਾਹਮਣੇ ਆਉਣਾ ਚਾਹੀਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ੁਲਮ ਤਸ਼ੱਦਦ ਇਹਨਾਂ ਉਸ ਵੇਲੇ ਵੀ ਨਹੀਂ ਹੋਇਆ ਜਦੋਂ ਆਪਾਂ ਕਿਤਾਬਾਂ ਚ ਪੜ੍ਹਦੇ ਨਾ ਫਲਾਨਾ ਬੜਾ ਜ਼ਾਲਿਮ ਸੀ ਦੂਸਰਾ ਸੀ ਤੀਸਰਾ ਰਾਜਾ ਰੰਗਦੇਵ ਵਗੈਰਾ ਇਹਨਾਂ ਦਾ ਜ਼ੁਲਮ ਉਹ ਨਹੀਂ ਹੋਇਆ ਜਦੋਂ ਇਹਨਾਂ ਦਿਨਾਂ ਚ ਹੋਇਆ ਉਦੋਂ ਉਹਨਾਂ ਦਿਨਾਂ ਚ ਤੇ ਅਸੀਂ ਵੀ ਕਿੱਦਾਂ ਬਚ ਗਏ ਸਾਨੂੰ ਪਤਾ ਤੁਹਾਨੂੰ ਇੰਟਰਵਿਊ ਕਰਨਾ ਸੀ ਬਚ ਗਏ ਨਹੀਂ ਤੇ ਉਹ ਤੋਂ ਇਦਾਂ ਦਾ ਸਮਾਂ ਸੀ ਕਿ ਮਿੰਟ ਚ ਬੜਾ ਜ਼ੁਲਮ ਹੋਇਆ ਸੀ ਬਹੁਤ ਜ਼ੁਲਮ ਹੋਇਆ ਔਰ ਆਪਣੇ ਨੇ ਕੀਤਾ ਆਪਣੇ ਨੇ ਕੀਤਾ ਵੱਤ ਕਿਸਮ ਦੀ ਤੇ ਆ ਉਸ ਸੱਚੇ ਬੰਦੇ ਸੀਗੇ ਉਹ ਕਹਿੰਦੇ ਸੀ ਜਿਹੜੇ ਗਲਤ ਇਨਕਾਉਂਟਰ ਹੋ ਰਹਾ ਆ ਉਹ ਉਹਨਾਂ ਦੀ ਲਿਸਟ ਬਣੇ ਉਹਨਾਂ ਦਾ ਕੋਈ ਮੁੱਲ ਪਵੇ ਉਹਨਾਂ ਨੂੰ ਉਹ ਜੋ ਸੱਚ ਸਾਹਮਣੇ ਆਉਣਾ ਚਾਹੀਦਾ ਜੇ ਉਹ ਵੀ ਰੁਕੀ ਆ ਤਾਂ ਉਹ ਵੀ ਮਾੜੀ ਗੱਲ ਅਚਾਨਕ ਜੀ 1 ਅਗਸਤ ਨੂੰ ਅਮਰੰਤਰ ਗਾਇਕ ਨੂੰ ਕਹਿੰਦਾ ਮਾਰ ਕੇ ਚੱਲ ਮੇਰਾ ਪੁੱਤ ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਕਿਉਂਕਿ ਜਿਹੜੀ ਸ਼ੁਰੂਆਤ ਉਹ ਅਮਰੰਤਰ ਗਾਇਕ ਨੇ ਕੀਤੀ ਸੀ ਪਾਕਿਸਤਾਨੀ ਕਲਾਕਾਰ ਉਹੀ ਲੈ ਕੇ ਆਏ ਸੀ ਹਾਂ ਜੀ ਕਿ ਜੇ ਇਸ ਦੀ ਦਾ ਵਿਰੋਧ ਹੁੰਦਾ ਚੱਲ ਮੇਰੇ ਕੋਲ ਫੋਨ ਦਾ ਸੱਤ ਦੇ ਵਿੱਚ ਆਉਂਦੇ ਮੈਂ ਅਮਰਿੰਦਰ ਤਾਂ ਬਹੁਤ ਪਿਆਰਾ ਬੰਦਾ ਉਹਨੇ ਪਾਕਿਸਤਾਨੀ ਨਹੀਂ ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰਡਿਊਸ ਕਰਾਇਆ ਸੀ ਯਾਰ ਅਣਮੁੱਲੇ ਪਹਿਲੀ ਫਿਲਮ ਯੋਰਾ ਇਹ ਆਰਟਿਸਟ ਇਹਦਾਂ ਨਹੀਂ ਸੋਚਦਾਂਦਾ ਹਿੰਦੂਸਤਾਨੀ ਆ ਪਾਕਿਸਤਾਨੀ ਜੇ ਅਮ ਬੰਦੇ ਦੇ ਪੁੱਤ ਬਣ ਕੇ ਆ ਪਰ ਇਹ ਮੈਂ ਤੁਹਾਨੂੰ ਦੱਸਦਾ ਮੈਂ ਬਹੁਤ ਵਾਰੀ ਗਿਆ ਲੋਕ ਬਹੁਤ ਪਿਆਰੇ ਆ ਉੱਧਰ ਪਿਆਰ ਕਰਨ ਵਾਲੇ ਆ ਦੇ ਪੋਲੀਟਿਸ਼ੀਨ ਵੀ ਚਾਹੁੰਦਾ ਹੈ ਤੇ ਖੁਦ 임ਰਾਨ ਖਾਨ ਸਾਹਿਬ ਨੇ ਕਿਆ ਬਾਤ ਸੀ ਲਾਂਗਾ ਬਣਾ ਕੇ ਸਾਡੇ ਪ੍ਰਾਈਮ ਮਿੰਿਸਟਰ ਸਾਹਿਬ ਵੀ ਨਾ ਚਾਹੁੰਦੇ ਨਹੀਂ ਸੀ ਬੜਨਾ ਕਰਤਾਰਪੁਰ ਸੌ ਰੋਜ਼ ਜਾਂਦੇ ਸੀ ਰੋਜ਼ ਆਉਂਦੇ ਸੀ ਉਹਨੇ ਮਦੀਨੇ ਨਾਲ ਦੇਖੋ ਤਸ਼ਵੀਰ ਦਿੱਤੀ ਕਿੱਡੀ ਵੱਡੀ ਗੱਲ ਹੈ ਤੇ ਮੀਆਂ ਸਾਹਿਬ ਨਵਾਜ਼ ਸ਼ਰੀਫ ਜਿਹੜੇ ਆ ਉਹਨਾਂ ਨੇ ਉਹਨਾਂ ਦੇ ਘਰ ਗਏ ਆਪਣੇ ਮੋਦੀ ਸਾਹਿਬ ਤੁਹਾਡੇ ਸਾਹਮਣੇ ਵੀਡੀਓ ਨੇ ਉਹ ਦੇਖ ਲੋ ਕੋਸ਼ਿਸ਼ ਪੋਲਿਟਿਸ਼ੀਅਨ ਵੀ ਕਰਦੇ ਪਰ ਉੱਥੇ ਪੋਲਿਟਿਸ਼ ਉੱਥੇ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ ਮੈਂ ਹੁਣ ਦਿਆਂਦੀ ਨਹੀਂ ਗੱਲ ਕਰਦਾ ਕੋਈ ਵੀ ਹੋਵੇ ਜਿਹੜੀ ਗੱਲ ਕਰਦੇ ਫੌਜ ਮੰਨਦੀ ਹੈ ਆਪਾਂ ਵੀ ਮੰਨਦੇ ਆ ਉਹਨਾਂ ਦੀ ਠੀਕ ਹੈ ਨਾ ਪੰਜਾਬੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਲਈ ਤਿਆਰ ਹੋ ਜਾਂਦੇ ਜੇ ਪ੍ਰਧਾਨ ਮੰਤਰੀ ਲਾਣੇ ਜੰਗ ਉੱਥੇ ਕੱਖ ਨਹੀਂ ਸਮਝਦੇ ਪ੍ਰਧਾਨ ਮੰਤਰੀ ਨੂੰ ਉੱਥੇ ਤੇ ਹੁੰਦਾ ਹੈ ਰੱਬਾ ਉਮਰ ਪੂਰੀ ਕਰ ਲਵੇ ਜਾਂ ਇਹਨੇ ਹੁਣ ਬਾਕੀ ਦੀ ਉਮਰ ਜੇਲ੍ਹ ਚ ਜਾਣਾ ਜਾਂ ਇਹਨੂੰ ਫਾਇਏ ਟੰਗ ਦੇਣਾ ਉਹ ਤੋਂ ਮੁਲਕੀ ਜੀਪੋਗਰੀ ਵਾ ਲੋਕ ਆਪਣਾ ਲੋਕ ਐਕਚੁਅਲੀ ਉਹ ਯਾਰ ਆਪਣੀਆਂ ਕੋਈ ਕੋਈ ਕਹਾਣੀ ਨਹੀਂ ਉਹ ਨਹੀਂ ਚਾਹੁੰਦੇ ਜੰਗ ਲਗੇ ਲੋ ਬੜੇ ਪਿਆਰੇ ਲੋਕ ਆ ਇੱਥੋਂ ਹੀ ਗਏ ਆ ਨਾਲੇ ਉਹ ਕਿਹੜੇ ਆਏ ਉੱਥੇ ਚਾਹਤੀ ਤੁਸੀਂ ਕਿਹਾ ਜਿਵੇਂ ਸਾਰੇ ਟੈਗ ਲਾਉਂਦੇ ਗੈਰਤਮੰਦਾਂ ਗੈਰਤਮੰਦ ਮੈਥਲਫ ਯੂਜ਼ ਕਰਦਾ ਮੈਂ ਬਦਕਿਸਮਤ ਲੋਕ ਜੇ ਕੋਈ ਸੱਚ ਬੋਲਦਾ ਉਹਦੋਂ ਵੀ ਮਾਨ ਸੀਗਾ ਮੁੰਡਾ ਦਲਜੀਤ ਉਹਨ ਵੀ ਸਾਡਾ ਮਾਨ ਆ ਤੇ ਰੇਗਵੀ ਕੋਈ ਗੱਲ ਨਹੀਂ ਪਰ ਮੇਰੀ ਬੇਨਤੀ ਜੇ ਕੋਈ ਸੁਣੇ ਤਾਂ ਫੇਰੀ ਹੈ ਜਿਹੜੇ ਡੇਡ ਲੋਕਾਂ ਦੀ ਵੀ ਸੁਣਦਾ ਤੇ ਮੇਰੀ ਗਰੀਬ ਦੀ ਕਿਹਨੇ ਸੁਣੀ ਪਰ ਮੇਰਾ ਫਰਜ਼ ਜ਼ਰੂਰ ਬਣਦਾ ਸੀ ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਇੰਨਾ ਖਾਮੋਸ਼ ਨਹੀਂ ਸੀ ਹੁੰਦਾ ਜਿੰਨਾ ਖਾਮੋਸ਼ਾਂ ਬੜੇ ਅਰਸੇ ਤੋਂ ਮੈਂ ਉਹਨੂੰ ਕਿਹਾ ਮੇਰੀ ਜ਼ਾਤੀ ਵਜ੍ਹਾ ਹੈ ਅੰਦਰ ਕੈਫੀਅਤ ਹੀ ਨਹੀਂ ਬਸ ਉਹ ਕੈਫੀਅਤ ਇਦਾਂ ਦੀ ਬਣੀ ਰਹਿੰਦੀ ਕਿ ਮੂਝੇ ਤਾਂ ਹੋਸ਼ ਨਹੀਂ ਆਪ مشਵਰਾ دیجیے ਕਹਾਂ ਸੇ ਛੇੜੂ ਫਸਾਨਾ ਕਹਾਂ ਤਮਾਮ ਕਰੂੰ ਅਸੀਂ ਰੋਜ਼ ਪ੍ਰੈਸ ਚ ਰਹਿਣ ਵਾਲੇ ਲੋਕ ਹੁਣ ਮੈਂ ਕੋਈ ਵਜ੍ਹਾ ਹੀ ਘਰ ਚ ਐਸੀਆਂ ਹੋ ਗਈਆਂ ਜਿਹਦੇ ਨਾਲ ਤਨਹਾਈਆਂ ਦੇ ਵਸ ਪੈ ਗਏ ਅਦਰਵਾਇਜ਼ ਸੱਚ ਬੋਲਣਾ ਚਾਹੀਦਾ